ਏ ਆ ਜੀਤੀ।
ਇਹ ਕੀ ਕਰੀ ਜਾਨੀ ਤੂੰ? ਫੋਨ ਤੇ ਤੇਰੇ ਸਕ੍ਰੈਚ ਹੀ ਬਹੁਤ ਪੈ ਗਏ ਆ।
ਸੰਧੂ ਸਾਹਿਬ, ਤੁਹਾਨੂੰ ਨਹੀਂ ਪਤਾ, ਮੈਂ 2 ਮਿੰਟ ਚ ਨਵਾਂ ਕੱਢ ਦੇਣਾ ਬਸ।
ਕੱਜ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ Gursharan Sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਹਾਲ ਏ ਆ ਜੀਤੀ? ਆ ਜੀਤੀ, ਕੀ ਆ? ਗੁੱਡ ਮਾਰਨਿੰਗ, ਕਿਵੇਂ ਆ? ਮੱਥਾ ਟੇਕ ਲਿਆ? ਹੋਰ ਖੁੰਡੀ ਨੂੰ ਕੀ ਕਹਿੰਦੀ ਕਰਦਾ? ਕਹਿੰਦੀ ਪਰਾਂ ਮਾਰ ਚਲਾ ਕੇ ਨੂੰ ਗੱਡੀ ਰੱਖਿਓ, ਤੁਰ ਕੇ ਹੀ ਜਾਣਾ। ਕਹਿੰਦੀ ਮੈਂ ਮੱਥਾ ਟੇਕਣ। ਤੁਰ ਕੇ ਹੀ ਗਈ ਸੀ। ਹਾਂ, ਰਾਤੋਂ ਰਾਤ ਸਰਹੰਦ ਮੱਥਾ ਟੇਕ ਕੇ ਆਈ ਆ। ਗੱਡੀ ਕਿੱਥੇ ਨੇੜੇ ਲੱਗਿਆ ਹੀ ਨਹੀਂ ਉਹ ਸੇ।
ਬਾਹਰ ਦੀ ਸੜਕ ਤੇ ਖਲਾਤੀ ਗਾਂਹ ਅੰਦਰ ਤੱਕ ਗੱਡੀ ਜਾਂਦੀ ਸੀ।
ਹਾਂ, ਮਾਰੀ ਮਾਰੀ ਪੱਬਾ ਮਾਰਦਾ।
ਨਹੀਂ ਮਾਰਦਾ। ਮੈਂ ਕਿਦੋਂ ਮਾਰਿਆ? ਕਿਉਂਕਿ ਮੈਂ ਤਾਂ ਐ ਕਿਹਾ ਵੀ ਮਾਮਾ ਜੀ ਉੱਠ ਜੋ, ਪੱਠੇ ਪਾ ਲੋ।
ਪੱਠੇ ਪਾ ਕੇ ਮੱਝਾਂ ਦਾ ਰੈਸਟ ਤੇ ਆ, ਤੈਨੂੰ ਕਦੇ ਉੱਠਦੀ ਸਾਲ ਬਾਅਦ ਬੱਬਿਆ ਤੂੰ ਜਾਗਾ। ਸੁਸਤੀ ਦੀ ਮਾਰੀ, ਸੁਸਤੀ ਸੁਸਤੀ ਆ। ਆ ਸੁਸਤੀ ਸੁਸਤੀ।
ਹੁਣ ਮਾਮੇ ਦੇ ਜੁੰਡੇ ਪੱਟ ਰਹੀ।
ਪਾਪਾ, ਵੇਖ ਲਓ ਆ, ਮੈਨੂੰ ਮਾਰਦੇ ਰਹਿੰਦੇ ਆ ਸਾਰੇ, ਵੇਖੋ।
ਤੂੰ ਸੌ ਖਾ, ਮਾਮੇ ਨੂੰ ਨਹੀਂ ਮਾਰਦੀ ਹੈਂ?
ਮੈਂ ਨੀ ਕੋਈ ਵੀ ਸਹੁੰ ਸੂ ਖਾਧੀ, ਮੈਂ ਤਾਂ ਵਧੀਆ ਵਾ, ਮੈਂ ਨੀ ਕੋਈ ਵੀ ਸਹੁੰ ਸੁਆ ਖਾਧੀ।
ਤੈਨੂੰ ਮੈਂ ਥੱਲੇ ਸੁੱਟ ਦੇਣਾ।
ਤਾਂ ਪੁਰਾਣੇ ਸਮੇਂ ਦੇ ਹੈਗੇ ਆ।
ਪੁਰਾਣੇ ਸਮੇਂ ਦੇ ਮੈਂ 50 ਸਾਲਾਂ ਦਾ ਕਦੇ ਅੰਡਰ 20 ਹੈਗਾ ਆ ਮੈਂ।
ਆ ਵੇਖ ਲੋ, ਐਨਾ ਐਨਾ ਸੇਵਾ ਕਰਦੇ ਸੀ। ਬੰਦੇ ਕਹਿੰਦੇ ਬਈ ਕੌਫੀ ਪਿਆ ਕੇ ਤੋਰਨਾ, ਕਹਿੰਦਾ ਤਿਆਬ ਬਣਿਆ ਪਹਿਲਾਂ, ਕਹਿੰਦਾ ਤਿਆਬ ਵਾਲੀ ਦਵਾਈ ਪੀ, ਫਿਰ ਤੈਨੂੰ ਕੌਫੀ ਪਿਆਵਾਂਗੇ।
ਮੈਨੂੰ ਮੱਝਾਂ ਵਾਲੀ ਲੱਗੀ ਜਾਂਦੀ ਆ।
ਮੈਨੂੰ ਲਾਇਆ ਇਹਨੇ ਤੈਨੂੰ ਕੈਲਸ਼ੀਅਮ ਪਿਆ ਦੇਣੀ ਓਏ ਮੱਝਾਂ ਵਾਲੀ। ਸੌਂ ਕੇ ਵੇਖ ਲੈ, ਕੈਲਸ਼ੀਅਮ ਹੀ ਪੱਕਾ ਗੱਲ ਈ, ਕੈਲਸ਼ੀਅਮ ਚੰਗੀ ਤਰ੍ਹਾਂ ਘੋਲ ਕੇ ਡੋਲ ਦੇ ਕਿ ਪਾਉ ਮੈਂ ਨਹੀਂ ਪੀਣੀ, ਮੇਰੇ ਤਿਆਬ ਹੈ ਨਹੀਂ।
ਮੈਂ ਭਾਂਦਾ ਲੈ ਆਪਣੇ ਕਾਫੀ ਲੈ।
ਭਾਜੀ, ਤੁਹਾਨੂੰ ਜਵਾਬ ਨਹੀਂ ਸਮਝ ਆਉਂਦਾ ਵੀ ਚਾਹ ਨਹੀਂ ਪੀਣੀ, ਤੁਸੀਂ ਧੱਕੇ ਨਾਲ ਤਿਆਬ ਵਾਲੀ ਦਵਾਈ। ਬੂਟੇ ਓਏ, ਐਂ ਕਰ, ਸਰੋਂ ਦਾ ਖਲ ਨਾਲੇ ਤਾਂ ਇਹਨਾਂ ਨੂੰ ਵਿਚਾਰੀਆਂ ਨੂੰ ਚਾਰ ਦੇਂਗਾ ਤੇ ਨਾਲੇ ਤੇਲ ਕਢਾ ਕੇ ਲਿਆ, ਖੁਸ਼ਕੀ ਦਾ ਤਾਂ ਹੱਲ ਕਰੀਏ ਵਿਚਾਰੀ ਦਾ। ਸਨੋਰਾ, ਵੈਸੇ ਤੈਨੂੰ ਇੱਕ ਰਾਜ ਦੀ ਗੱਲ ਦੱਸਾਂ?
ਮੈਂ ਨਹੀਂ ਰਾਜ ਦੀ ਗੱਲ ਚਾਹੀਦੀ।
ਮੈਂ ਤੈਨੂੰ ਦੱਸਦਾ, ਇੱਧਰ ਵੇਖ ਤਾਂ ਸੀ। ਬੂਟੇ ਨੇ ਪਹਿਲਾਂ ਐਸ ਪਵਾਈ, ਬੜੀ ਪੀੜ ਹੋਈ, ਕਹਿੰਦਾ ਛੋਟੀ ਕਰ ਦੇ ਇਹ, ਕਹਿੰਦਾ ਇੱਥੇ ਵੀ ਬਹੁਤ ਪੀੜ ਹੋਈ, ਫਿਰ ਕਹਿੰਦਾ ਐਨ ਹੋਰ ਛੋਟੀ ਕਰ ਦੇ। ਐਂਡ ਤੇ ਜਾਂਦਾ ਜਾਂਦਾ ਜੂ ਦਾ ਤਾਂ ਚਾਂਦੀ ਬਣਾਦਾ ਵਿਚਾਰੀ ਗਰੀਬਣੀ ਦਾ।
ਯੂ ਦੀ ਪੀ ਬਣਾ ਦੇ।
ਪੀ ਮੋਏ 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 ਹੋ ਗਈ ਐਂਡ ਤੇ, ਯਰੀ ਨਹੀਂ ਜਾਵੇ ਕਿਦਾ ਪੀੜ।
ਤੇ ਮੋਏ ਮੋਏ ਹੋ ਗਈ।
ਮਾਰੀ ਰੱਖਿਆ ਕਰ, ਮਿੰਟੋ ਮਿੰਟ ਤੇਰੇ ਕੰਮ ਹੋ ਜਾਣੇ।
ਇਹਨੇ ਹਰਲੀਨ ਆਪ ਤਾਂ ਕਦੇ ਪੜਿਆ ਨਹੀਂ ਉਹ ਤੇ ਤੈਨੂੰ ਵੀ ਗਲਤ ਚੀਜ਼ਾਂ ਪੜ੍ਹਾ ਦੇਣੀਆਂ ਈ। ਐਵੇਂ ਇਹਦੇ ਸਿਰਹਾਣੇ ਖੜੀ ਆ, ਨਿਗਾਹ ਲਾ ਲਾ ਪੜਨ ਦਿਆ।
ਇੰਗਲਿਸ਼ ਵਾਲੀ
ਆਹੋ, ਇਹ ਸਾਇੰਸ ਇਹਦਾ ਦੂਰ ਦੂਰ ਤਾਈਂ ਨਾਤਾ ਨਹੀਂ ਹੈਗਾ ਸਾਇੰਸ ਨਾਲ ਕੋਈ।
ਨਹੀਂ, ਆ ਵੇਖ।
ਇਹ ਵਿਦਆਊਟ ਸਾਇੰਸ ਚੱਲਣ ਵਾਲੇ ਬੰਦੇ ਆ।
ਆ ਸਹੀ ਪਰ
ਪਤਾ ਨਹੀਂ ਕੀ ਲਿਖਿਆ ਈ, ਕੰਪਾਊਂਡ ਕੰਪਾਊਂਡ ਗਲਤ ਲਿਖੀ ਜਾਂਦਾ ਈ।
ਸਹੀ ਤੇ ਤੈਨੂੰ ਸਮਝਾਇਆ ਵੀ ਆ ਮੈਨੂੰ ਨਾਲ ਦੀ।
ਹਰਮਨ, ਇਹ ਕੀ ਕਰੀ ਜਾਨੀ ਤੂੰ? ਫੋਨ ਤੇ ਤੇਰੇ ਸਕ੍ਰੈਚ ਹੀ ਬਹੁਤ ਪੈ ਗਏ ਆ।
ਸੰਧੂ ਸਾਹਿਬ, ਤੁਹਾਨੂੰ ਨਹੀਂ ਪਤਾ, ਮੈਂ 2 ਮਿੰਟ ਚ ਨਵਾਂ ਕੱਢ ਦੇਣਾ ਬਸ।
ਕੱਜ ਕੇ ਵਿਖਾਓ। ਓ ਮਾਈ ਗॉड, ਸੱਚੀ ਫੋਨ ਨਵਾਂ ਹੋ ਗਿਆ ਮੰਮੀ ਜੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।